ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਦੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਦੋ ਹਰਿਆਣੇ ਦੀਆਂ ਝੋਟੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ, ਜਾ ਕੇ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਵੀਰ, ਤੂੰ ਸੁਣਾ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਹੈ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਭਾਜੀ ਮੇਰਾ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਅੱਛਾ ਜੀ।
ਫੋਨ ਨੰਬਰ ਹੈਗਾ 8264142131 ਭਾਜੀ।
ਠੀਕ ਹੈ ਜੀ।
ਅੱਜ ਮੈਂ ਨਾ ਨਗੀਨੇ ਲਿਆਂਦੇ ਭਾਜੀ, ਰਾਜੇ ਆ।
ਠੀਕ ਹੈ, ਠੀਕ ਹੈ। ਲਓ ਜੀ, ਨਗੀਨੇ ਹੀ ਬਾਈ ਨੇ ਕੱਢ ਕੇ ਲਿਆਂਦੇ ਆ।
ਵੇਖੋ ਕਿੱਥੇ ਮੈਂ
ਕੱਦ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਪੁੱਠਾ ਵੇਖੋ ਮੈਂ ਨੂੰ ਲੱਗਾ ਭਾਜੀ।
ਠੀਕ ਹੈ, ਠੀਕ ਹੈ।
ਇੱਕ ਰੰਗ ਕਾਲੀ ਮੈਂ ਆ ਵੇਖੋ ਬਰੀਕੀਆਂ।
ਲਓ ਜੀ, ਜੈਡ ਬਲੈਕ ਆ ਗਈ।
ਉਹ ਤੋਂ ਸ਼ੁਰੂ ਕਰ ਲਈਏ ਭਾਜੀ।
ਉਧਰ ਹੀ ਕਰ ਲਈਏ ਜੀ। ਦੱਸਿਓ ਭਾਜੀ ਇਹਦੇ ਬਾਰੇ ਫਿਰ।
ਵੇਖੋ ਭਾਈ, ਦੂਜਾ ਸੂਆ ਝੋਟੀ ਦਾ।
ਅੱਛਾ ਜੀ।
ਦਿਨ ਝੋਟੀ ਦਾ ਖੜਦੀ ਆ, ਲੇਵਾ ਵਿਖਾਓ ਇੱਕ।
ਠੀਕ ਹੈ, ਠੀਕ ਹੈ। ਲਓ ਜੀ,
ਆਹ ਚੀਜ਼ਾਂ ਸਾਰੀਆਂ ਹੀ ਭਾਰੀ ਭਰੂਗੀ ਅਜੇ, ਢਿੱਲਾ ਢੁੱਲਾ ਆ ਵੇਖੋ। ਲਾੜ ਵੇਖੋ ਮੈਂ ਦੇ।
ਲਓ ਜੀ, ਸੂਲ ਦਾ ਵੀ ਚੱਡਾ ਲਾ ਜੂਗੀ।
ਜਿੱਦਣ ਭਾਈ ਤਿਆਰ ਹੋ ਗਈ, ਟੂਣ ਚੱਡਾ ਕਰਮਾਂ ਵਾਲੀ ਲਾਈ ਫਿਰੂਗੀ, ਇੱਧਰ ਵੇਖੋ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਕਰੋ ਜੀ ਦਰਸ਼ਨ ਜਰਾ ਨਗੀਨਿਆਂ ਦੇ।
ਆਹ ਵੇਖੋ ਲੇਵਾ।
ਭਾਈ, ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਭਾਈ ਪਹਿਲਾਂ ਨੇ ਘਰ ਵਾਲਿਆਂ ਕਿਹਾ 16 ਕਿਲੋ ਭਰਿਆ।
ਅੱਛਾ ਜੀ।
ਜਿੱਥੋਂ ਲਿਆਂਦੀਆਂ ਨਾ, ਇੱਕੇ ਘਰੋਂ ਜੋੜਾ ਲਿਆ ਆ।
ਅੱਛਾ ਜੀ।
ਬੰਦੇ ਆਪ ਜਾ ਕੇ ਉਧਰੋਂ ਮਈਆਂ ਲਿਆਉਂਦੇ ਆ। ਹੁਣ ਥੋੜੀ ਜਿਹੀ ਉਹਨਾਂ ਦੀ ਮਜਬੂਰੀ ਪੈ ਗਈ ਤਾਂ ਉਹਨਾਂ ਮਈਆਂ ਵੇਚੀਆਂ।
ਠੀਕ ਆ। ਅੱਛਾ ਜੀ।
ਹਾਂਜੀ।
ਠੀਕ ਆ, ਖੋਲ ਦਿਓ ਬਾਈ ਫਿਰ, ਖੋਲ ਕੇ ਜਰਾ ਕਹੀਏ ਜਰਾ ਉਹਨਾਂ ਦਰਸ਼ਨ ਵੀਰਾਂ ਨੂੰ। ਲਓ ਜੀ, ਹਰਿਆਣੇ ਦੀਆਂ ਝੋਟੀਆਂ ਆ ਗਈਆਂ ਜੇ।
ਵੇਖੋ ਭਾਈ, ਭਲਵਾਨਾਂ ਵਾਂਗੂ ਝੋਟੀ ਤੁਰੂਗੀ, ਵੇਲ ਵਿਖਾ ਲਓ ਝੋਟੀ ਦੀ ਇੱਕ ਮਾਰੀ।
ਠੀਕ ਹੈ, ਠੀਕ ਹੈ। ਲਓ ਜੀ, ਵੇਲ ਚੈੱਕ ਕਰ ਸਕਦੇ ਜੇ ਤੇ ਕੱਦ ਕੁੱਦ ਵੀ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਹਾਂਜੀ।
ਫੁਲਕਾਰੀ ਕਰਦੇ ਸੈੱਟ, ਖਿਲਾਰ ਲਈ ਮਾੜੀ।
ਲਓ।
ਚੱਲ।
ਮਾੜੀ ਲਓ ਜੀ, ਇਹ ਝੋਟਾ ਆ।
ਲੈ ਜਾਓ, ਲੈ ਜਾਓ ਕੋਈ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਵੇਖੋ ਸਿੰਗੀ ਲੱਗੀ ਝੋਟੀ ਨੂੰ ਭਾਜੀ।
ਐਨ ਰਿੰਗ ਸਿੰਗ ਲੱਗਾ ਪਿਆ ਵਾ, ਪਿਓਰ ਮੋਹਰਾ ਨਸਲ ਦੀਆਂ ਝੋਟੀਆਂ ਵਾ। ਤੇ ਪਹਿਲੇ ਸੂਏ ਦਾ ਮਿਲਕ ਰਿਕਾਰਡ ਜਿਹੜਾ 16 ਲੀਟਰ ਬਾਈ ਦੱਸਦਾ ਵਾ ਤੇ ਐਤਕੀ ਚਲੋ ਅੱਗੇ ਸਾਂਭ।
ਬਾਕੀ ਭਾਜੀ ਇੱਕ ਚੀਜ਼ ਝੋਟੀ ਦੀ ਹੋਰ ਜੇ।
ਅੱਛਾ ਜੀ।
ਉਧਰ ਦੀਆਂ ਮਈਆਂ ਦੀ ਨਿਸ਼ਾਨੀ ਆ ਵੇਖੋ, ਖੁੱਲੀ ਛੱਡ ਕੇ ਮੂੰਹ ਪੁੱਟ ਲਓ ਆ ਵੇਖੋ।
ਲਓ ਜੀ, ਆਹ ਕਰੋ ਜੀ ਚੈੱਕ ਭਾਵੇਂ।
ਜੋ ਮਰਜੀ ਅੰਦਰ ਕਰਮਾਂ ਵਾਲੀ ਦਾ ਸੁੱਟੋ, ਆ ਵੇਖੋ। ਆਪਾਂ ਆਨੇ ਆ ਭਾਈ ਮਈਆਂ, ਪਰ ਉਧਰ ਦੀਆਂ ਉਧਰ ਦੀਆਂ ਹੀ ਹੁੰਦੀਆਂ ਏ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਦੇਸੀ ਮੈਂ ਮੂੰਹ ਹੀ ਨਹੀਂ ਫੜਾਉਂਦੀ, ਸਾਰਾ ਟੱਬਰ ਫੜਨੇ ਪੈ ਜਾਈਏ ਤਾਂ ਵੀ ਤੁਰੀ ਫਿਰਦੀ ਆ।
ਨਹੀਂ ਫੜਾਉਂਦੀ, ਨਹੀਂ ਫੜਾਉਂਦੀ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹਨੂੰ ਕਰਮਾਂ ਵਾਲੀ ਨੂੰ ਐ ਜੋ ਮਰਜੀ ਦੇ ਲਓ।
ਠੀਕ ਹੈ, ਠੀਕ ਹੈ। ਲਓ ਜੀ, ਐਨ ਠੰਡੀ ਧੀਰੀ ਆ, ਤੁਸੀਂ ਚੈੱਕ ਕਰ ਸਕਦੇ, ਸ਼ਾਂਤ ਸੁਭਾਅ ਵਾਲੀ ਆ, ਜਿਵੇਂ ਮਰਜ਼ੀ ਕੋਈ।
ਹਾਂਜੀ, ਆ ਵੇਖੋ। ਕੰਨੋਂ ਫੜ ਕੇ ਫਿਰ ਝੋਟੀ ਨੂੰ ਭਾਈ ਜਿੱਥੇ ਮਰਜੀ ਲੈ ਜਾਓ।
ਠੀਕ ਹੈ, ਠੀਕ ਹੈ ਜੀ। ਇਹ ਬਹੁਤ ਹੀ ਵਾਧਾ ਵਾ, ਚਲੋ ਮਸਾਲਾ ਮਸੂਲਾ ਦੇਣ ਦੇ ਵੇਲੇ ਚਲੋ ਜ਼ਿਆਦਾ ਦਿੱਕਤ ਨਹੀਂ ਆਉਂਦੀ।
ਹਾਂਜੀ, ਗਰਮ ਸੁਭਾਅ ਦੀ। ਹਾਂਜੀ।
ਨਹੀਂ ਤੇ ਆਮ ਇੱਧਰ ਦੇ ਪਸ਼ੂ ਜਿਹੜੇ ਮਾਰਦੇ ਖੁਰਲੀ ਨੂੰ ਚੁੱਕ ਕੇ ਵੀ ਪਰੇ ਹੋ ਜਾ।
ਜਿੱਦਾਂ ਮਰਜੀ ਮੈਂ ਨਾ ਮੂੰਹ ਝੋਟੀ ਦਾ ਫੜੋ, ਸਿੰਗੀ ਵੇਖੋ ਲੱਗੀ ਝੋਟੀ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਕਰ ਲਓ ਦਰਸ਼ਨ ਜਰਾ 18 ਤੋਂ 20 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਹੈ ਕਿ ਬਾਈ ਕਹਿੰਦਾ ਕਿ ਭਰੂਗੀ।
ਹਾਂਜੀ।
ਚਲੋ ਅੱਗੇ ਸਾਂਭ ਆ ਕਿਸੇ ਭਰਾ ਦੀ, ਕਿੱਦਾਂ ਦੀ ਸਾਂਭ ਆ, ਕੋਈ ਚੰਗੀ ਸਾਂਭ ਕਰ ਲੂਗਾ ਤੇ ਦੁੱਧ।
ਚੰਗੀ ਸੇਵਾ ਕਰੂ ਭਾਜੀ, ਜੀ ਕਰੇ ਤੇ ਬਾਹਰ 20 ਤੋਂ ਬਾਹਰ ਝੋਟੀ ਚੱਲੇ।
ਅੱਛਾ ਜੀ, ਲਓ ਜੀ, 20 ਤੋਂ ਵੀ ਬਾਹਰ ਬਾਈ ਕਹਿੰਦਾ ਕਿ ਚੱਲ ਸਕਦੀ ਆ, ਸਾਂਭ ਦੇ ਸਿਰ ਤੇ ਜੇ।
ਹਾਂਜੀ। ਟਿੱਪਣ ਟੁੱਪਣ ਭਾਜੀ ਬੜੀ ਝੋਟੀ ਸਾਫ ਆ।
ਅੱਛਾ ਜੀ,
ਇੱਕ ਨਾ ਭਾਜੀ ਫੁਲਕਾਰੀ ਲਾ ਕੇ ਨਾ ਵਿਖਾ ਦਈਏ।
ਵਿਖਾ ਦਿਓ, ਵਿਖਾ ਦਿਓ ਜੀ।
ਪਰਾਂ ਆ ਕਰਮਾਂ ਵਾਲੀਏ।
ਲਓ ਜੀ, ਕਰੋ ਦਰਸ਼ਨ ਜਰਾ।
ਵੇਖੋ ਭਾਈ ਝੋਟੀ।
ਐਨ ਵੇਲ ਵੂਲ ਵੀ ਜਿਹੜੀ ਬਹੁਤ ਹੀ ਚੰਗੀ ਆ ਤੇ ਕੱਦ ਵੀ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ ਸਾਰੇ ਪਾਸਿਆਂ ਤੋਂ।
ਥੱਲਿਓਂ ਲੇਵਾ ਲੂਆ ਵਿਖਾ ਲਓ ਭਾਜੀ, ਪਿੱਠ ਵੇਖੋ ਝੋਟੀ ਨੂੰ ਲੱਗੀ ਆ ਵੇਖੋ।
ਤੇ ਥਣ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਚੰਗਾ ਦੁੱਧ ਭਰੂਗੀ।
ਹਾਂਜੀ।
ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਪਰਖ ਆ ਪਸ਼ੂਆਂ ਦੀ ਜਿਹੜੇ ਵੀਰ ਭਰਾ ਰੱਖਦੇ ਆ।
ਬਾਕੀ ਭਾਜੀ ਬੇਲ ਵਿਖਾ ਲਓ ਝੋਟੀ ਦੀ, ਕੱਦ ਵਜਨ ਪੁੱਠਾ ਵੇਖੋ ਲੱਗਾ ਝੋਟੀ ਨੂੰ।
ਬਿਲਕੁਲ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ, ਸਾਰੀਆਂ ਕਮੀਆਂ ਰੱਬ ਨੇ ਪੂਰੀਆਂ ਕੀਤੀਆਂ ਦੀਆਂ, ਕਮੀ ਕਿਸੇ ਪਾਸਿਓਂ ਨਹੀਂ ਛੱਡੀ।
ਹਾਂਜੀ।
ਤੇਰਾ ਵੀਰ ਜੀ?
ਟਿੱਪਣ ਟੁੱਪਣ ਬੜੀ ਭਾਜੀ ਝੋਟੀ ਸਾਫ ਆ।
ਹਾਂਜੀ ਹਾਂਜੀ,
ਹਾਂਜੀ, ਫੇਸ ਕੁਆਲਿਟੀ ਵੇਖ ਲਓ, ਛੋਟਾ ਛੋਟਾ ਸਿੰਗ, ਇੱਕ ਰੰਗ ਕਾਲੀ ਆ।
ਬਿਲਕੁਲ ਬਿਲਕੁਲ।
ਹਾਂਜੀ।
ਇਹਦਾ ਵੀਰ ਜੀ ਫਿਰ ਮੁੱਲ ਆ?
ਮੁੱਲ ਵਿੱਚ ਹੀ ਵੇਖ ਲਓ, ਜੇ ਤੇ ਦੀਵਾਲੀ ਮੰਡੀ ਹੁੰਦੀ ਆ ਢਾਈ ਢਾਈ ਤਿੰਨ ਤਿੰਨ ਵੀ ਇੱਕ ਮੈਂਹ ਦਾ ਮੰਗਣ ਡਏ ਆ।
ਹਾਂਜੀ,
ਆਪਾਂ ਮੁੱਲ 2 ਲੱਖ ਕਰਦੇ ਜੀ।
2 ਲੱਖ।
ਹਾਂਜੀ।
ਆਪਾਂ ਫਿਰ ਜਾਇਜ਼ ਕਰੀਏ।
ਕਰ ਦੋ ਜੱਗੇ ਭਾਈ, ਜਿੰਨੀ ਅੰਦਰ ਪੰਜਾਬ ਦੀ ਹੈ ਨਾ ਕਰ ਦੋ।
ਨਹੀਂ ਕਰ ਦੋ ਆਪੇ ਹੀ ਮਾਨਤਾਨ
ਮੈਂ ਨਾ ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ ਤੁਸੀਂ ਕਰਨੀ ਜੱਗੇ ਵੀਰ।
ਕਰਾ ਦਈਏ ਖੁੱਲੀਆਂ ਛੋਟਾਂ ਫਿਰ।
ਇੱਕ ਅੱਸੀ, ਇੱਕ ਅੱਸੀ ਦੀ ਦੇ ਦਈਏ। ਝੋਟੀ ਵੱਡੀ ਆ, ਵੇਖ ਲਓ ਪਿੱਠ ਵੇਖੋ ਝੋਟੀ ਦੀ, ਬਾਡੀ ਬਣਤਰ ਬੇਲ।
ਕੋਈ ਮਨਾ ਸ਼ੱਕ ਨਹੀਂ ਤੇ
ਥੱਲਿਓਂ ਵੀ ਅਜੇ ਪੂਰੀ ਝੋਟੀ ਖੁੱਲਣੀ ਆ।
ਛੱਡ ਦਈਏ 10 ਹੋਰ ਛੱਡ ਦਈਏ।
ਗਾੜ ਹੀ 2.5-3 ਕਿਲੋ ਭਾਜੀ ਗਾੜ ਹੀ ਆ ਝੋਟੀ ਦੀ ਨਿਕਲੂਗੀ।
ਅੱਛਾ ਜੀ, ਠੀਕ ਆ, ਠੀਕ ਆ, 10 ਛੱਡ ਦਈਏ ਫਿਰ।
ਹਾਂਜੀ। ਭਾਈ ਹਾਂ ਨਾ 170 ਦੀ ਦੇ ਦਈਏ।
170 ਦੀ।
ਹਾਂਜੀ।
ਚਲੋ ਕਰ ਦੋ ਫਿਰ ਕਿਰਾਇਆ ਭਾੜਾ ਵੀ।
ਪੰਜ ਛੋੜ 1.65 ਦੀ ਦੇ ਦਾਂਗੇ।
ਠੀਕ ਆ, ਲਓ ਜੀ, 1,65,000 ਦੀ ਤੇ 20 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੇ।
ਬਾਕੀ ਭਾਈ ਵੱਡੀ ਝੋਟੀ ਆ, ਇਹ ਭਲਾ ਕੋਈ ਵੀਰ ਵੇਚਣ ਵਾਲਾ ਲੈ ਜੇ ਤਿਆਰ ਕਰਕੇ, ਭਾਵੇਂ 10 ਦਿਨ ਝੋਟੀ ਸਾਂਭ ਕੇ ਵੇਚ ਲੇ।
ਬਿਲਕੁਲ ਬਿਲਕੁਲ, ਸਹੀ ਗੱਲ ਆ ਜੀ।
ਝੋਟੀ 2 ਤੋਂ ਬਾਹਰ ਵੀਰ ਜੀ ਵਿਕ ਜੂਗੀ।
ਲਓ ਜੀ, ਸਾਂਭ ਬਾਈ ਨੇ ਜਿਹੜੀ ਖੁੱਲੀ ਛੱਡਤੀ ਆ ਵੀਰ ਨੇ, ਤੇ ਚਲੋ ਕੋਈ ਵੇਚਣ ਵਾਲਾ ਵੀ ਭਰਾ ਖੜ ਸਕਦਾ ਵਾ, ਤੇ ਬਾਕੀ ਜਿਹੜਾ ਕੋਈ ਘਰ ਵਾਸਤੇ ਖੜੂਗਾ।
ਹਾਂਜੀ। ਬਾਕੀ ਭਾਜੀ ਫੋਨ ਲਾਵੇ ਵੀਰ ਭਰਾ, ਮਾਨ ਤਾਨ ਕਰ ਦਾਂਗੇ ਮੌਕੇ ਦੇ 1.65 ਚੋਂ।
ਅੱਛਾ ਜੀ, ਲਓ ਜੀ, ਮੌਕੇ ਤੇ ਮਾਨਤਾਨ ਵੀ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ।
ਹਾਂਜੀ।
ਚਲੋ ਕੋਈ ਫਿਕਸ ਪ੍ਰਾਈਸ ਨਹੀਂ ਹੈ। ਬਾਕੀ ਆ ਤੁਸੀਂ ਫੇਸ ਕੁਆਲਿਟੀ ਤੇ ਸਿੰਗ ਸੁੰਗ ਚੈੱਕ ਕਰ ਸਕਦੇ ਜੇ। ਤੇ ਫੁਲਕਾਰੀ ਬਾਈ ਨੇ ਫੇਰ ਪਾਤੀ ਆ, ਫੁਲਕਾਰੀਆਂ ਫੱਬਦੀਆਂ ਵੀ ਆ ਪਈਆਂ ਕਿਉਂਕਿ ਕੱਦ ਵਜਨ।
ਫੁਲਕਾਰੀ ਕਰਮਾਂ ਵਾਲੀ ਦਾ ਪਾ ਲਈਏ ਫੇਰ ਭਾਜੀ। ਹਾਂਜੀ। ਚੀਜ਼ ਹੀ ਫੁਲਕਾਰੀ ਵਾਲੀ ਜੱਗੇ ਭਾਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ। ਭਾਈ ਦੂਜੇ ਨੰਬਰ ਤੇ।
ਮਾੜੀ ਮੋਟੀ ਮੈਂ ਤਾਂ ਥੋੜਾ ਪੈ ਜਾਂਦੀ ਆ।
ਹਾਂਜੀ ਹਾਂਜੀ,
ਆਹ ਝੋਟੀ ਦੀ ਆ ਵੇਖੋ ਸਿੰਗੀ, ਫੇਸ ਕੁਆਲਿਟੀ ਵਿਖਾਓ ਝੋਟੀ ਦੀ।
ਲਓ ਜੀ, ਇਹ ਪਿਓਰ ਜੈਡ ਬਲੈਕ ਆ ਗਈ, ਪੂਛ ਸ਼ਾਹ ਕਿੰਗਰੇ ਵਾਲੀ।
ਇੱਧਰ ਵੇਖੋ, ਵਾਲ ਇੱਕ ਨਹੀਂ ਭਾਈ, ਨਾ ਮੱਥੇ ਤੇ ਚਿੱਟਾ ਏ ਤੇ ਨਾ ਹੀ ਵਾਲ ਪੂਛ ਤੇ ਚਿੱਟਾ ਏ।
ਹਾਂਜੀ, ਬਿਲਕੁਲ ਬਿਲਕੁਲ।
ਜੈਡ ਬਲੈਕ ਮੈਂ ਕਹਿ ਲੋ।
ਲਓ ਜੀ, ਹਾਂਜੀ ਹਾਂਜੀ,
ਖੋਲ ਕੇ ਵਿਖਾਈਏ ਭਾਜੀ।
ਇਹ ਬਾਈ ਸੂਆ ਕਿੰਨਵਾਂ ਸੂਗੀ?
ਸੂਆ ਇਹਦਾ ਵੀ ਭਾਈ ਦੂਜਾ ਜੇ।
ਅੱਛਾ ਜੀ।
ਹਾਂਜੀ।
ਲਓ ਜੀ, ਸੂਆ ਇਹਦਾ ਵੀ ਦੂਸਰਾ ਵਾ।
ਬਾਕੀ ਪਲੀ ਜੁੜੀ ਬੜੀ ਝੋਟੀ, ਸਾਈ ਲਈ ਤੇ ਪਲੀ ਆ ਭਾਈ।
ਅੱਛਾ ਜੀ।
ਹਾਂਜੀ।
ਠੀਕ ਆ, ਠੀਕ ਆ। ਲਓ ਜੀ, ਕਰੋ ਦਰਸ਼ਨ ਇਹਦੇ ਵੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਇਹਦੀ ਵੀ, ਤੇ ਕੱਦ ਜਿਹੜਾ ਇਹਦਾ ਵੀ ਉਹਦੇ ਜਿੱਡਾ ਹੀ ਆ ਕਰਮ ਵਾਲੀ ਦਾ।
ਵੇਖੋ ਫੇਸ ਕੁਆਲਿਟੀ ਝੋਟੀ। ਆ
ਤੇ
ਤੋਰਾ ਵੇਖੋ ਭਾਜੀ ਝੋਟੀ ਦਾ, ਤੋਤੀ ਭਲਵਾਨਾਂ ਵਾਂਗੂ ਤੇ ਨਹੀਂ ਝੋਟੀ।
ਐਨ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਤੇ ਪਿੱਠ ਪੁੜਾ ਬਹੁਤ ਹੀ ਚੌੜਾ ਵਾ, ਹਨਾ, ਮੰਜਾ ਡਹਿੰਦਾ ਵਾ ਹਿਸਾਬ ਨਾਲ ਕਰਮ ਵਾਲੀ ਦੇ ਉੱਤੇ।
ਐਨ ਲਿਆਓ ਪਿੱਛੇ। ਲੈ ਜਾਗਾ।
ਕਰੋ ਜੀ ਚੈੱਕ ਕੱਦ ਕੁੱਦ ਜਿਹੜਾ ਬਹੁਤ ਹੀ ਇਹਦਾ ਵੀ ਚੰਗਾ। ਤੇ ਇਹ ਬਾਈ ਕਿੰਨੇ ਦਾ ਮਿਲਕ ਰਿਕਾਰਡ ਰਿਹਾ?
ਇਹਦੇ ਥੱਲੋਂ ਭਾਜੀ ਪਹਿਲਣ ਥੱਲੋਂ 18 ਕਿਲੋ ਦੁੱਧ ਘਰ ਵਾਲਿਆਂ ਕਹਿ ਚੋਇਆ।
ਅੱਛਾ ਜੀ।
ਐਤਕਾਂ 20 ਚਵਾ 20 ਚਵਾਵੇ, ਬਾਹਰ ਚਵਾਵੇ, ਅਗਲੇ ਦੀ ਸੇਵਾ ਦਾ।
ਅੱਛਾ ਜੀ।
ਪੂਰੇ 1 ਮਹੀਨੇ ਦੀ ਭਾਜੀ ਝੋਟੀ ਕੱਚੀ ਆ।
ਠੀਕ ਆ, ਠੀਕ ਆ। ਲਓ ਜੀ, ਇੱਕ ਮਹੀਨਾ ਪੂਰਾ ਜੇ ਲੈ ਜਾਊਗੀ ਕਰਮ ਵਾਲੀ ਤਰੀਕ ਦੇ ਹਿਸਾਬ ਨਾਲ, ਤੇ 18 ਲੀਟਰ ਜਿਹੜਾ ਮਿਲਕ ਰਿਕਾਰਡ ਆ ਪਹਿਲਾਂ ਦਾ ਹੀ ਉਹ ਵੀ।
ਹਾਂਜੀ ਹਾਂਜੀ। ਵੇਖੋ ਕੱਦ ਝੋਟੀ ਦਾ ਭਾਜੀ,
ਤੇ ਕੱਦ ਇਹਦਾ ਵੀ ਬਹੁਤ ਹੀ ਚੰਗਾ ਵਾ ਕੋਈ।
ਪੁੱਠਾ ਵੇਖੋ ਮਗਰੋਂ ਝੋਟੀ ਦਾ ਲੱਗਾ ਵੀਰ ਜੀ।
ਕਰੋ ਜੀ ਚੈੱਕ, ਪਿੱਠ ਪੁੜਾ ਵੀ ਜਿਹੜਾ ਬਹੁਤ ਹੀ ਚੌੜਾ ਵਾ, ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਬਣਿਆ ਪਿਆ ਵਾ, ਤੇ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ।
ਹਾਂਜੀ। ਫੁਲਕਾਰੀ ਲਾ ਕੇ ਵੀ ਵਿਖਾ ਦਈਏ ਵੀਰ ਜੀ।
ਹਾਂਜੀ, ਵਿਖਾ ਦਿਓ, ਵਿਖਾ ਦਿਓ। ਬਾਕੀ ਕਰਮ ਵਾਲੀਆਂ ਰਾਜੀ ਆ, ਕੋਈ ਸ਼ੱਕ ਨਹੀਂ ਹੈਗਾ।
ਪੂਰੀ ਪਲੀ ਜੁੜੀ ਆ ਮੈਂ ਨਾ ਭਾਜੀ,
ਤੇ ਸਾਂਭੀਆਂ ਚਲੋ ਜਿਹੜੇ ਵੀ ਭਰਾ ਨੇ ਬਹੁਤ ਹੀ ਚੰਗੀਆਂ ਸਾਂਭੀਆਂ ਵਾ।
ਬੜੇ ਸ਼ੌਂਕ ਨਾਲ ਪਾਲੀਆਂ ਭਾਈ ਝੋਟੀਆਂ ਉਹਨਾਂ ਉਧਰੋਂ ਲਿਆਂਦੀਆਂ ਸੀ।
ਅੱਛਾ ਜੀ।
ਤੁਹਾਨੂੰ ਦੱਸਣ ਨੇ ਥੋੜੀ ਜਿਹੀ ਮਜਬੂਰੀ ਕਾਰਨ ਉਹਨਾਂ ਨੇ ਵੇਚੇ ਪਸ਼ੂ।
ਅੱਛਾ ਜੀ। ਲਓ ਜੀ, ਸਿੰਘ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਐਤਕੀ ਚਲੋ ਸਾਂਭ ਲੂਗਾ ਕੋਈ ਚੰਗੀ ਸਾਂਭ ਵਾਲਾ ਭਰਾ, ਤੇ ਦੁੱਧ 20 ਤੋਂ ਬਾਹਰ ਇਹ ਵੀ ਕੱਢੀ ਜਾਊਗੀ, ਨਹੀਂ ਤੇ 18 ਲੀਟਰ ਜਿਹੜਾ ਪਹਿਲੇ ਸੂਏ ਦਾ ਮਿਲਕ ਰਿਕਾਰਡ ਇਹਦਾ।
ਬੰਦੀ ਹੈ ਭਾਜੀ ਝੋਟੀ,
ਬੰਦ ਹੋ ਜੀ, ਬੰਦ ਹੋ। ਤੇ ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ ਕਰਮ ਵਾਲੀ ਦੇ, ਥਣ ਇਹ ਵੀ ਕੱਲਾ ਕੱਲਾ ਕੱਢ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ।
ਜੈਡ ਬਲੈਕ ਝੋਟੀ ਆ ਭਾਜੀ।
ਤੇ ਨਾੜਾਂ ਨੂੜਾਂ ਵੀ ਇਹਦੇ ਚੱਡੇ ਤੇ ਕਾਫੀ ਆ ਗਈਆਂ ਕਰਮ ਵਾਲੀ ਦੇ। ਇਹਦਾ ਭਾਜੀ ਫਿਰ ਮੁੱਲ?
ਉਹ ਭਾਜੀ ਪਿੰਡੇ ਦੇ ਵੀ ਨਾੜਾਂ ਭਾਈ ਪੂਰੀਆਂ ਜੇ ਝੋਟੀ ਦੇ।
ਅੱਛਾ ਜੀ।
ਹਾਂਜੀ।
ਲਓ ਜੀ, ਪਿੱਛੇ ਪੱਟਾਂ ਤੱਕ ਹੀ ਨਾੜਾਂ ਆਈਆਂ ਪਈਆਂ ਇਹਦੀਆਂ, ਲਾਗੇ ਤੋਂ ਦਿਖਾ ਦਿੰਦੇ ਆਪਾਂ।
ਆਹ ਵੇਖੋ ਭਾਜੀ ਪੱਟਾਂ ਦੇ ਨਾੜਾਂ ਵੇਖੋ, ਤੇ ਜਿੱਦਣ ਮੈਂ ਤਿਆਰ ਹੋ ਗਈ ਨਾ, ਆਹ ਵੇਖੋ ਭਾਜੀ ਢਿੱਲਾਂ ਸਾਰੀਆਂ ਹੀ।
ਲਓ ਜੀ, ਇਹ ਵੀ ਸੂਲ ਤੱਕ ਹੀ ਚੱਡਾ ਲਾਊਗੀ ਕਰਮ ਵਾਲੀ, ਢਿੱਲਾਂ ਸੂਲ ਤੱਕ ਹੀ ਜਾਂਦੀਆਂ ਵਾ।
ਆਹ ਵੇਖੋ ਦੋਵਾਂ ਮਈਆਂ ਦੇ ਭਾਜੀ, ਆਹ ਵੇਖੋ ਢਿੱਲਾਂ ਮਗਰੋਂ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਆਹ ਵੇਖੋ ਟਿੱਪਣ ਟੁੱਪਣ ਬੜੀਆਂ ਪਾਸ ਆ।
ਇਹਦਾ ਭਾਜੀ ਮੁੱਲ?
ਮੇਰਾ ਵੀਰ ਇੱਕ ਮਹੀਨਾ ਕੋ ਸਾਂਭ ਲੈ ਨਾ, ਜਿੰਨੇ ਦੀਆਂ ਦੋ ਝੋਟੀਆਂ ਖੜਨੀਆਂ ਕੱਲੀ ਵੇਚ ਲੈ ਉਹਨੇ।
ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਆ, ਠੀਕ ਆ। ਇਹਦਾ ਫਿਰ ਅੱਜ ਮੁੱਲ?
ਆਹ ਵੇਖੋ ਬਰੀਕੀਆਂ ਸ਼ਾਹੀ ਵੇਖੋ ਮੈਂ ਦੀ ਭਾਜੀ।
ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ ਵੀ, ਇਹ 'ਚ ਵੀ ਚੀਜ਼ਾਂ ਰੱਬ ਨੇ ਘੜ ਘੜ ਕੇ ਲਾਈਆਂ ਵਾ ਹਿਸਾਬ ਨਾਲ। ਤੇ ਬਾਈ ਮੁੱਲ?
ਮੈਂ ਨਾ ਪੂਰੀ ਮੈਂ ਯਾਰ ਵੀਰ ਜੀ, ਆਹ ਵੇਖੋ ਪਿੰਡੇ ਦੇ ਨਾੜਾਂ ਵਿਖਾ ਲਓ ਮਾੜੀਆਂ ਜਿਹੀਆਂ। ਆਹ ਵੇਖੋ ਪੇਟ ਦੇ ਲੱਕ ਤੇ ਬਰੀਕੀਆਂ ਜੇ ਮੈਂ ਆ ਭਾਜੀ ਫੁੱਲ।
ਲਓ ਜੀ, ਪਿੰਡੇ ਦੇ ਵੀ ਤੁਸੀਂ ਚੈੱਕ ਕਰ ਸਕਦੇ ਜੇ ਨਾੜਾਂ ਨੂੜਾਂ ਜਿਹੜੀਆਂ। ਠੀਕ ਹੈ, ਠੀਕ ਹੈ ਜੀ।
ਮੁੱਲ ਚ ਅੱਗੇ ਵੀ ਇਹਦਾ ਵੀ ਭਾਵੇਂ 1.70 ਹੀ ਕਰੀਏ ਕੱਚੀ ਦੇ ਹਿਸਾਬ ਨਾਲ।
ਅੱਛਾ ਜੀ।
ਤਿਆਰ ਹੋਈ ਮੈਂ ਤੈਨੂੰ ਪਤਾ 2.25 ਦੀ 2.5 ਦੀ ਆ ਮੈਂ।
ਹਾਂਜੀ।
ਪਿੱਠ ਵੇਖ ਮਗਰੋਂ ਆਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹਦਾ ਫਿਰ ਹੁਣ ਅੱਜ ਮੁੱਲ ਅੱਜ ਦੀ ਦਿਹਾੜੀ?
ਮੁੱਲ ਇਹਦਾ ਵੀ ਅੱਜ ਦਾ 1.70 ਜੇ। ਜੇ ਵੇਖੀ ਠੀਕ ਹੈ, ਨਹੀਂ ਤੇ ਆਪਾਂ ਤਿਆਰ ਕਰਕੇ ਮੈਂ ਦੁੱਧ ਚਵਾ ਕੇ ਵੇਚਾਂਗੇ।
ਅੱਛਾ ਜੀ। ਅੱਛਾ ਜੀ।
ਅੱਜ ਦਾ ਮੁੱਲ ਭਾਈ 1.70 ਆ, 1.65 ਦੀ ਇਹ ਵੀ ਦੇ ਦਾਂਗੇ।
ਠੀਕ ਆ। ਤੇ ਜੇ ਕੋਈ ਜੋੜਾ ਲੈ ਜੂਗਾ ਤੇ?
ਜੋੜਾ ਲੈ ਜੂਗਾ ਤੇ ਵੀਰ ਜੀ ਕਰ ਦਾਂਗੇ ਮਾਣ ਤਾਨ, ਕੋਈ ਨਹੀਂ, ਖੁੱਲਾ ਏ।
ਅੱਛਾ ਜੀ, ਠੀਕ ਆ।
ਹਾਂਜੀ, ਜੋੜਾ 3.25 ਦਾ ਦੇ ਦਈਏ।
ਦੱਸ ਦਈਏ ਜੋੜੇ ਦਾ?
3 20 ਦੀ ਆ ਜੋੜ ਦੋਵੇਂ ਦੇ ਦਾਂਗੇ ਭਾਜੀ।
ਨਹੀਂ ਕਰੀਏ, ਕਰਦੇ ਹੋਰ ਮਾਨਤਾਨ।
3,10,000 ਦੀਆਂ ਭਾਜੀ ਛੋੜ ਹੀ ਹੋਣੀ ਏ ਜੋੜੇ ਝੋੜੀ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਲਾਵੇ।
ਅੱਛਾ ਜੀ, ਲਓ ਜੀ, 3,10,000 ਦਾ ਜੋੜਾ ਤੇ ਵੀਰਾਂ ਦਾ ਵੀ ਜੇ ਕੋਈ ਸਾਂਭ ਲੂਗਾ ਇਹਨੂੰ ਮਹੀਨਾ ਦੇ 3 ਲੱਖ ਦੀ ਕੱਲੀ ਵਿਕੂਗੀ ਕਰਮ ਵਾਲੀ।
ਹਾਂਜੀ,
ਚੱਡਾ ਜਿਹੜਾ ਬਹੁਤ ਹੀ।
ਮੈਂ ਨਾ ਜਿੰਨੇ ਦਾ ਜੋੜਾ ਖੜਨਾ ਕੱਲੀ ਮੈਂ ਵਿਕਣ ਦਾ ਹੱਕ ਰੱਖਦੀ ਆ ਵੀਰ ਜੀ।
ਬਿਲਕੁਲ ਬਿਲਕੁਲ ਜੀ। ਲਓ ਜੀ, ਸਾਂਭ ਬਾਈ ਨੇ ਜਿਹੜੀ ਬਹੁਤ ਹੀ ਜ਼ਿਆਦਾ ਛੱਡਤੀ ਆ ਕਰਮ ਵਾਲੀ ਦੀ।
ਬਾਕੀ ਸਿੰਗੀ ਵੇਖੋ ਝੋਟੀ ਦੀ ਭਾਜੀ ਇੱਧਰ
ਤੇ ਕਰੋ ਜੀ ਚੈੱਕ ਤੁਸੀਂ, ਆਹ ਫੇਸ ਕੁਆਲਿਟੀ ਵੀ ਭੋਰੇ ਵੀ ਮੋਹਰਾ ਨਸਲ ਦੀ ਝੋਟੀ ਆ।
ਆ ਵੇਖ ਲਓ, ਕੋਕੇ ਵੀਰ ਜੀ ਪਏ ਆ ਕੰਨਾਂ 'ਚ, ਭਲਾ ਕੋਈ ਵੀਰ ਸਰਚ ਮਾਰ ਕੇ ਵੇਖ ਲੇ ਕਿਹੜੇ ਏਰੀਏ ਦੀ ਮੈਂ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਭਾਜੀ ਆਹ ਹਰ ਤੀਜੇ ਨੰਬਰ ਤੇ ਕਿੱਦਾਂ?
ਤੀਜੇ ਨੰਬਰ ਤੇ ਭਾਈ ਝੋਟੀ ਆ ਗਈ ਆ। ਇਹ ਵੀ ਥੋੜੀ ਕੱਚੀ ਆ, ਦਿਨ 10 ਖੜਦੀ ਆ ਜੀ ਝੋਟੀ।
ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਇਹ ਪਹਿਲਾ ਸੂਆ ਕਿ ਦੂਜਾ?
ਇਹਦਾ ਵੀ ਜੀ ਦੂਜਾ ਸੂਆ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਇਹ ਵਾ ਦੂਜਾ ਸੂਆ ਜੇ ਤੇ ਸਿੰਗਲ ਹੱਡੀ ਆ ਗਈ ਕਰਮ ਵਾਲੀ।
ਥੋੜੀ ਜਿਹੀ ਨਾ ਡਰਦੀ ਜੀ ਝੋਟੀ ਇਹ।
ਅੱਛਾ ਜੀ, ਝੋਟੀ ਇਹ ਵੀ ਚੰਗੀ ਆ, ਚਲੋ ਥੋੜੀ ਜਿਹੀ ਕੱਚ ਲੱਗੀ ਆ ਸਿੰਗ ਦੇ ਕਾਰਨ।
ਹਾਂਜੀ,
ਇਹ ਕਿੰਨਾ ਕੁ ਦੁੱਧ ਭਰਿਆ ਵੀਰ ਜੀ?
ਦੁੱਧ ਭਾਈ ਪਹਿਲਾਂ ਨੇ 10-11 ਕਿਲੋ ਚਵਾਇਆ ਜੀ, ਐਰਕਾਂ ਵੀ ਚਲੋ ਜ਼ਿਆਦਾ ਨਹੀਂ, 12-13 ਕਿਲੋ ਝੋਟੀ ਭਰੀ ਜਾਵੇ ਵਾਧੂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 10-11 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ। ਤੇ ਇਹ ਕਿੰਨਾ ਕੁ ਲਾਜੂ ਟਾਈਮ ਦੱਸਿਆ?
ਵੀਰ ਜੀ 10 ਦਿਨ ਖੜਦੀ ਹੈ, 12 ਵੀ ਖੜ ਸਕਦੀ।
ਅੱਛਾ ਜੀ, ਲਓ ਜੀ, ਦਿਨ 10 12 ਤੁਸੀਂ ਮੰਨ ਕੇ ਚੱਲੋ, 15 ਵੀ ਮੰਨ ਕੇ ਚੱਲੋ, ਕੋਈ ਇੱਕ ਦੋ ਦਿਨ ਉੱਤੇ ਵੀ ਤੇ ਥੱਲੇ ਵੀ ਹੋ ਸਕਦਾ ਵਾ।
ਹਾਂਜੀ, ਕੱਦ ਵੇਖੋ ਭਾਈ ਝੋਟੀ ਦਾ ਇਹਦਾ ਵੀ। ਹਾਂਜੀ, ਥੱਲੋਂ ਵਿਖਾ ਦਈਏ ਮਾੜਾ ਜਿਹਾ ਮਾਰ ਕੇ ਤਾਂ।
ਤੇ ਕੱਦ ਕੁੱਦ ਜਿਹੜਾ ਬਹੁਤ ਹੀ ਯਾਰ ਬਟਨ ਵਾਲਾ ਆ ਗਿਆ, ਚੱਡਾ ਜੀ ਅੱਖਾਂ ਵਾਲਾ ਜਿਹਨੂੰ ਕਹਿ ਦਿੰਦੇ ਆਪਾਂ, ਤੇ ਥਣ ਥੁਣ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਇਹਦੀ ਵੀ ਵੀਰ ਜੀ ਸਾਂਭ ਛੱਡ ਕੇ ਮੁੱਲ ਦੱਸ ਦਈਏ ਯਾਰ।
ਵੀਰ ਜੀ ਤਿਆਰ ਹੋਈ ਝੋਟੀ ਭਾਵੇਂ ਲੱਖੋਂ ਬਾਹਰ ਵੇਚ ਲਈਏ, 90 ਦੀ ਦੇ ਦਈਏ, ਪੂਰੇ 85 ਦੀ ਦੇ ਦਈਏ,
ਅੱਛਾ ਜੀ, ਕਰ ਦਈਏ ਹਾਂ ਨਾ ਹੀ, ਹੋਰ ਕਰ ਦਈਏ,
ਤੁਸੀਂ ਕਰ ਦਿਓ ਆਪੇ ਹੀ।
ਪੂਰੇ ਦੀ ਕਰ ਦਈਏ ਮੈਂ ਦਿੰਦਾ।
80 ਪੂਰੇ ਦੀ, ਉਹ ਚੋਂ ਵੀ ਦੋ ਛੋੜ, 78,000 ਦੀ ਝੋਟੀ ਭਾਈ ਦੇ ਦਾਂਗੇ।
ਹਾਂਜੀ,
ਲੇਵਾ ਵੇਖੋ ਝੋਟੀ ਦਾ।
ਠੀਕ ਹੈ, ਠੀਕ ਹੈ। ਲਓ ਜੀ, 78,000 ਦੀ ਜੇ ਤੇ ਝੋਟੀ ਚੰਗੀ ਆ, ਚਲੋ ਜਿੰਨੇ ਘਰ ਸਾਂਭਣੀ ਆ ਉਹਦੇ ਵਾਸਤੇ।
ਹਾਂਜੀ, ਪੂਰੇ ਕੱਦ ਕਾਠ ਵਾਲੀ ਝੋਟੀ ਆ ਵੀਰ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਤੇ ਢੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਦੇ, ਤੇ ਸੂਣ ਤੱਕ ਜਿਹੜਾ ਚੰਗਾ ਬਣਾ ਜੂਗੀ ਚੱਡਾ। ਤੇ ਭਾਜੀ ਵਹਿੜ ਕਿਵੇਂ?
ਵੈੜ ਦੀ ਫੇਸ ਕੁਆਲਿਟੀ ਵਿਖਾਓ ਜੱਗੇ ਵੀਰ।
ਲਓ ਜੀ, ਕਰੋ ਜੀ ਚੈੱਕ ਤੁਸੀਂ, ਨਿੱਕਾ ਜਿਹਾ ਫੇਸ ਆ ਗਿਆ ਵਾ।
ਤੇ ਵੀਰ ਜੀ ਪਰਸੋਂ ਰਾਤ ਦੀ ਵੈੜ ਸੂਈ, 6-7 ਕਿਲੋ ਬੋਲੀ ਹੈ ਜੀ।
ਅੱਛਾ ਜੀ,
ਮਗਰਲੇ ਥਾਂ ਦੀ ਢਿੱਲ ਜੇ ਬਹਿਣੀ ਵਾਲੇ ਦੀ,
ਠੀਕ ਆ, ਠੀਕ ਆ। ਲਓ ਜੀ, ਤੇਲੜ ਆ ਗਈ ਜੇ, ਉਹ ਵੀ ਮਗਰਲੇ ਥਣ ਬਹਿਣੀ ਵਾਲੇ ਸਾਈਡ ਦੀ।
ਠੰਡੀ ਸੀਲ ਫੁੱਲ,
ਤੇ ਬਾਕੀ ਸੀਲ ਸਲਾਗਿਆ, ਠੰਡੀ ਧੀਰੀ ਆ ਤੇ ਕੱਦ ਕੁੱਦ ਜਿਹੜਾ ਚੰਗਾ ਆ ਗਿਆ ਵਾ।
ਠੰਡੀ ਸੀਲ ਪੂਰੀ ਜੱਗੇ ਵੀਰ ਵੈਣ।
ਅੱਛਾ ਜੀ,
ਹਾਂਜੀ
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਹੈ ਚੰਗੇ ਰਿਕਾਰਡ ਦੀ ਆ। ਬਾਕੀ ਜਮਾਂਦਰੂ ਵੀਰ ਤੇਲ ਲਿਆ ਕੇ ਜਾਂ?
ਵੀਰ ਜੀ, ਪਿਛਲੇ ਸੂਏ ਘਰ ਵਾਲਿਆਂ ਦੇ ਥਣ ਸਹੀ ਸੀ, ਐਰਕਾ ਹੀ ਹੋਈ ਜੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਮੇਲ ਕਾਫ ਮਗਰ ਜੇ।
ਕੋਈ ਧਾਰਾਂ ਧੁਰਾਂ ਥੋੜੀਆਂ ਬਹੁਤੀਆਂ ਆਉਂਦੀਆਂ ਵੇ?
ਧਾਰਾਂ ਹੁੰਦੀਆਂ, ਹਾਂਜੀ ਭਾਈ, ਦੋ ਚਾਰ ਧਾਰਾਂ ਹੁੰਦੀਆਂ ਜੀ।
ਠੀਕ ਆ। ਲਓ ਜੀ, ਦੋ ਚਾਰ ਧਾਰਾਂ ਆਉਂਦੀਆਂ ਵਾ, ਚੱਲਣ ਯੋਗ ਆ ਥਣ, ਕੋਈ ਚੰਗੀ ਸਾਂਭ ਵਾਲਾ ਲੈ ਜਾਊਗਾ ਤੇ ਇਲਾਜ ਕਰਾ ਕੇ ਥਣ ਚੱਲ ਵੀ ਸਕਦਾ ਵਾ, ਕਿਉਂਕਿ ਉੱਕਾ ਬੰਦ ਨਹੀਂ ਆ।
ਠੰਡੀ ਧੀਰੀ ਆ।
ਬਾਕੀ ਧਾਰਾਂ 4 ਤੋਂ 5 ਬਾਈ ਕਹਿੰਦਾ ਕਿ ਆਉਂਦੀਆਂ ਵਾ ਤੇ ਬਾਕੀ ਸੀਲੀਆਂ ਸੂਲੀਆਂ।
ਵੇਖੋ ਵੱਛੀ ਭਾਈ, ਚੌਂ ਥਣਾਂ ਦੀ ਹੁੰਦੀ ਨਾ, 60-65 ਹਜ਼ਾਰ ਦੀ ਵੱਛੀ ਆ। ਹੁਣ ਮੁੱਲ 35,000 ਤੇ 30 ਦੀ ਦੇ ਦਈਏ।
ਹਾਂਜੀ, 30 ਦੀ ਹਾਂ ਨਾ ਹੀ ਕਰ ਦਈਏ, ਪੂਰੇ 25 ਦੀ ਕਰ ਦਈਏ।
ਪੂਰੇ 26 ਦੀ ਦੇ ਦਾਂਗੇ। ਦੇ ਦਾਂਗੇ ਜੱਗੇ ਵੀਰ, ਜੇ ਤੂੰ ਕਹਿ ਤਾ ਨਾ, ਤੇਰੀ ਨਹੀਂ ਮੋੜਦੇ।
ਠੀਕ ਆ, ਠੀਕ ਆ। ਲਓ ਜੀ, 25,000 ਦੀ, ਇਹਦੇ ਕੱਦ ਕਾਠ ਵੀ ਚੰਗਾ ਵਾ ਤੇ ਦੁੱਧ ਵੀ ਚੰਗਾ ਭਰ ਜੂਗੀ।
ਬਾਕੀ ਤਾਂ ਭਾਈ ਪਹਿਲਣ ਕੱਟੀ ਵੇਖੋ, ਸਿੰਗੀ ਲੱਗੀ।
ਲਓ ਜੀ, ਸਿੰਗ ਤੁਸੀਂ ਚੈੱਕ ਕਰ ਸਕਦੇ।
ਰਾਤ ਦੀ ਕੱਟੀ ਸੂਈ ਭਾਈ, ਮਗਰ ਵੀ ਕੱਟੀ ਏ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਰਾਤ ਦੀ ਸੂਈ ਜੇ, ਬਿਲਕੁਲ ਤਾਜ਼ੀ ਆ ਜੇ, ਤੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ, ਆਹ ਵਾਲਾ ਫੀਮੇਲ ਕਾਫ ਜੇ।
ਐ ਸੀਲ ਸਲਾਹ ਭਾਈ ਝੋਟੀ।
ਬਈ ਕਿੰਨਾ ਕੁ ਬੋਲਾ ਬੋਲਾ ਕੱਢਿਆ ਸਵੇਰੇ?
ਬੋਲਾ ਵੀ ਜੀ 2.5-3 ਕਿਲੋ ਚੋਇਆ ਪਹਿਲੇ ਕੇਲੀ ਅਜੇ।
ਅੱਛਾ ਜੀ।
ਹਾਂਜੀ,
ਲਓ ਜੀ, 2.5 ਤੋਂ 3 ਲੀਟਰ ਜਿਹੜਾ ਬੌਲਾ ਚੋਇਆ ਵਾ ਜੇ, ਬਾਈ ਨੇ ਇੱਕੋ ਚਵਾਈ ਕੀਤੀ ਇਹਦੀ ਅਜੇ। ਤੇ ਤੁਸੀਂ ਫੇਸ ਤੇ ਸਿੰਗ ਚੈੱਕ ਕਰ ਸਕਦੇ ਜੇ, ਐਨ ਰਿੰਗ ਸਿੰਗ ਲੱਗਾ ਪਿਆ ਵਾ ਤੇ ਬੱਲਾ ਮੱਥਾ ਆ ਗਿਆ, ਬੱਲੇ ਮੱਥੇ ਵਾਲੀਆਂ ਦੁੱਧ ਨੂੰ ਬਹੁਤ ਚੰਗੀਆਂ ਨਿਕਲਦੀਆਂ। ਤੇ ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ, ਥਣ ਇਹਦੇ ਪੰਜ ਆ ਗਏ ਆ ਤੇ ਪੰਜੇ।
ਥਣ ਭਾਈ ਪੰਜ ਜੇ, ਪੰਜੇ ਚੱਲਦੇ।
ਠੀਕ ਆ, ਪੰਜੇ ਹੀ ਚੱਲਦੇ ਆ।
ਕਰਮਾਂ ਵਾਲੀ ਹੁੰਦੀ ਭਾਈ ਪੰਜ ਥਣੀ ਝੋਟੀ ਦੇ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ
ਇਹ ਕਿੰਨਾ ਕੁ ਭਾਜੂ ਦੁੱਧ ਤੁਹਾਡੇ ਹਿਸਾਬ ਨਾਲ?
ਵੀਰ ਜੀ, ਜ਼ਿਆਦਾ ਨਹੀਂ, ਪਹਿਲਾਂ ਨਹੀਂ 10 ਕਿਲੋ ਦੁੱਧ ਇਹਨੂੰ ਕੀ ਜਾਂਦਾ ਆ, ਜਿੱਡੀ ਝੋਟੀ ਆ।
ਠੀਕ ਆ, ਠੀਕ ਆ। ਲਓ ਜੀ, 10 ਲੀਟਰ ਦੁੱਧ ਭਰੀ ਜਾਊਗੀ, ਚੈੱਕ ਕਰ ਸਕਦੇ ਤੁਸੀਂ ਚੱਡਾ, ਬਾਕੀ ਚਵਾਈ ਹੋਈ ਆ। ਤੇ ਆ ਭਲਾ ਭਲਾ ਵੀਰ ਜੀ।
ਹਾਂਜੀ, ਭਲਾ ਹੈਗੀਆਂ ਵੀਰ ਜੀ ਝੋਟੀ ਨੂੰ ਹਜੇ ਥੋੜੀਆਂ ਥੋੜੀਆਂ, ਪੁੱਠਾ ਵੇਖੋ ਲੱਗਾ ਝੋਟੀ।
ਠੀਕ ਆ, ਠੀਕ ਆ। ਲਓ ਜੀ, ਭਲਾ ਭਲਾ ਜੇ, ਬਾਕੀ ਇਦਣ ਸੈੱਟ ਹੋ ਗਈ ਕਰਮ ਵਾਲੀ ਤੇ ਦੁੱਧ।
ਛੋਟੇ ਸਿੰਗ ਦੀ ਆ। ਮੁੱਲ ਇਹਦਾ ਵੀ ਜਾਇਜ਼ ਆ ਵੀਰ ਜੀ, ਮੁੱਲ 90 88,000 ਦੀ ਦੇ ਦਾਂਗੇ।
ਅੱਛਾ ਜੀ, 88 ਦੀ।
ਹਾਂਜੀ, ਹਜ਼ਾਰ ਛੋੜ, 87 ਪੂਰੇ ਦੀ ਦੇ ਦਾਂਗੇ, ਬਾਕੀ ਮੌਕੇ ਤੇ ਥੋੜਾ ਬਹੁਤਾ ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਠੀਕ ਆ। ਲਓ ਜੀ, 87,000 ਦੀ ਜੇ, ਤੇ ਬਾਕੀ ਮੌਕੇ ਤੇ ਥੋੜਾ ਬਹੁਤਾ ਬਾਈ ਕਹਿੰਦਾ ਕਿ ਕਸਰ ਕੱਢ ਦਿਆਂਗੇ ਜ਼ਰੂਰ।
ਹਾਂਜੀ।
ਤੇ ਦੁੱਧ 10 ਕੁ ਲੀਟਰ ਜਿਹੜਾ ਭਰੀ ਜਾਊਗੀ, ਕੋਈ ਸਾਂਭ ਚੰਗੀ ਕਰ ਲੂ ਤੇ ਦੁੱਧ ਚਲੋ ਵੱਧ ਵੀ ਸਕਦੀ ਦਸਾਂ ਤੋਂ। ਬਾਕੀ ਪਸ਼ੂ ਜਿਹੜੇ ਚੰਗੇ ਆ ਵੀਰ ਦੇ ਕੋਲ, ਹਰਿਆਣੇ ਦੀਆਂ ਆ ਗਈਆਂ ਜੇ ਕੋਕੇ ਪੀਸ। ਤੇ ਵੀਡੀਓ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।